ਇਸ ਵੇਲੇ ਦੀ ਵੱਡੀ ਖਬਰ ਰਾਜਸਥਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਵੱਧ ਰਹੇ ਵਿਵਾਦ ਤੋਂ ਬਾਅਦ ਹੁਣ ਭਾਰਤੀ ਸੈਨਾ ਅਲਰਟ ਮੋਡ ਦੇ ਉੱਤੇ ਜਾ ਚੁੱਕੀ ਹੈ। ਜੀ ਹਾਂ, ਜੇਕਰ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਸਾਰਾ ਦਿਨ ਸੁਰਖੀਆਂ ਭਰਿਆ ਰਿਹਾ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਤੇ ਭਾਰਤੀ ਫੌਜ ਦੇ ਵੱਲੋਂ ਕਈ ਤਰੀਕੇ ਦੇ ਐਕਸ਼ਨ ਲਿੱਤੇ ਜਾ ਰਹੇ ਨੇ। ਜਿੱਥੇ ਸਵੇਰੇ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਕਿ ਭਾਰਤ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਹੈ, ਝੇਲਮ ਦਰਿਆ ਦੇ ਵਿੱਚ ਅਚਾਨਕ ਵੱਡਾ ਮਾਤਰਾ 'ਚ ਪਾਣੀ ਛੱਡ ਦਿੱਤਾ ਗਿਆ ਹੈ, ਜਿਸ ਕਰਕੇ ਪੀਓਕੇ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਰਗੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਤੇ ਉੱਥੇ ਹੀ ਹੁਣ ਇਸ ਸਭ ਦੇ ਦਰਮਿਆਨ ਭਾਰਤੀ ਫੌਜ ਦੇ ਵੱਲੋਂ ਜੈਸਲਮੇਰ ਬਾਰਡਰ ਦੇ ਵਿੱਚ ਜਿਹੜਾ ਹੈ ਯੁੱਧ ਅਭਿਆਸ ਸ਼ੁਰੂ ਕਰ ਦਿੱਤਾ ਗਿਆ। ਜੀ ਹਾਂ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੈਸਲਮੇਰ ਬਾਰਡਰ ਦੇ ਉੱਤੇ ਭਾਰਤੀ ਫੌਜ ਦੇ ਵੱਲੋਂ ਅਰਜੁਨ ਟੈਂਕ ਜਿਹੜੇ ਨੇ ਉਹ ਰੇਤ ਦੇ ਉੱਤੇ ਦੜਾ ਕੇ ਜਿਹੜੀ ਹੈ ਯੁੱਧ ਅਭਿਆਸ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਕਈ ਤਰੀਕੇ ਦੇ ਵਿਸਫੋਟਕਾਂ ਦੀ ਵੀ ਜਿਹੜੀ ਹੈ ਉਹ ਟ੍ਰੇਨਿੰਗ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਨਿਰੀਖਣ ਭਾਰਤੀ ਫੌਜ ਕਰਦੀ ਨਜ਼ਰ ਆ ਰਹੀ ਹੈ। ਅੱਜ ਸਾਰੇ ਦਿਨ ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਕਈ ਤਰੀਕੇ ਦੇ ਵੱਡੇ ਐਕਸ਼ਨ ਜਿਹੜਾ ਨੇ ਉਹ ਲਏ ਗਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਭਾਖੜਾ ਸਮੇਤ ਤਿੰਨ ਦਰਿਆਵਾਂ ਦੀ ਜਿਹੜੀ ਹੈ, ਤਿੰਨ ਡੈਮਸ ਦੀ ਜਿਹੜੀ ਹੈ ਸੁਰੱਖਿਆ ਵਧਾ ਦਿੱਤੀ ਗਈ ਹੈ। ਭਾਰਤੀ ਫੌਜ ਦੇ ਵੱਲੋਂ ਭਾਖੜਾ ਸਣੇ ਤਿੰਨ ਡੈਮਸ ਦੀ ਸੁਰੱਖਿਆ ਜਿਹੜੀ ਆ ਵਧਾ ਦਿੱਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਤੇ ਹਿਮਾਚਲ ਦੋਵਾਂ ਦੇ ਡੈਮ ਆਉਂਦੇ ਨੇ। ਭਾਖੜਾ, ਥਿੰਨ ਤੇ ਪੌਂਗ, ਇਹ ਤਿੰਨ ਡੈਮ ਨੇ ਜਿਨ੍ਹਾਂ ਦੇ ਉੱਤੇ ਸੁਰੱਖਿਆ ਫੋਰਸ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਅਰਬ ਸਾਗਰ ਦੇ ਵਿੱਚ ਭਾਰਤੀ ਨੇਵੀ ਦੇ ਵੱਲੋਂ ਲੰਬੀ ਦੂਰੀ ਦੀਆਂ ਮਿਸਾਈਲਾਂ ਦਾ ਵੀ ਨਿਰੀਖਣ ਕੀਤਾ ਗਿਆ ਹੈ। ਤੇ ਉਧਰ ਹੀ ਤੀਸਰੇ ਪਾਸੇ ਰਾਜਨਾਥ ਸਿੰਘ ਜਿਹੜੇ ਦੇਸ਼ ਦੇ ਰੱਖਿਆ ਮੰਤਰੀ ਨੇ, ਉਹਨਾਂ ਦੇ ਨਾਲ ਚੀਫ ਡਿਫੈਂਸ ਸਟਾਫ ਦੇ ਜਿਹੜੇ ਹੈੱਡ ਨੇ ਅਨਿਲ ਚੌਹਾਨ, ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਲਗਾਤਾਰ ਜਾਰੀ ਹੈ। ਤੇ ਭਾਰਤ ਲਗਾਤਾਰ ਐਕਸ਼ਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਸਭ ਦੇ ਦਰਮਿਆਨ ਪਾਕਿਸਤਾਨ ਦੇ ਵਿੱਚ ਵੀ ਬੁਖਲਾਹਟ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਪਾਕਿਸਤਾਨ ਦੇ ਲਗਾਤਾਰ ਵੱਡੇ ਸਿਆਸਤ ਆਗੂ ਜਿਹੜੇ ਨੇ ਪੁੱਠੇ ਸਿੱਧੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਬੀਤੇ ਦਿਨੀ ਬਿਲਾਵਲ ਜਿਹੜੇ ਭੁੱਟੋ ਨੇ ਉਹਨਾਂ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੇਕਰ ਭਾਰਤ ਸਿੰਧ ਨਹਿਰ ਸਮਝੌਤਾ ਜਿਹੜਾ ਉਹ ਤੋੜਦਾ ਹੈ, ਸਿੰਧ ਜਲ ਸਮਝੌਤਾ ਤੋੜਦਾ ਹੈ, ਤਾਂ ਫਿਰ ਪਾਣੀ ਦੀ ਥਾਂ ਦੇ ਵਿੱਚ ਤੇ ਭਾਰਤੀਆਂ ਦਾ ਖੂਨ ਇਸ ਨਹਿਰ ਦੇ ਵਿੱਚ ਵਧਾਵਾਂਗੇ। ਤੇ ਉੱਥੇ ਹੀ ਪਾਕਿਸਤਾਨ ਦੇ ਜਿਹੜੇ ਉਪ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਵੱਲੋਂ ਵੀ ਬੜਾ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਉਹਨਾਂ ਦੇ ਵੱਲੋਂ ਅੱਤਵਾਦੀ ਜਿਨ੍ਹਾਂ ਦੇ ਵੱਲੋਂ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਕੀਤਾ ਗਿਆ, ਉਹਨਾਂ ਨੂੰ ਜਿਹੜਾ ਫਰੀਡਮ ਫਾਈਟਰ, ਸੁਤੰਤਰਤਾ ਸੈਨਾਨੀ ਤੇ ਜਿਹੜਾ ਆਜ਼ਾਦੀ ਘੁਲਾਟੀਏ ਕਹਿ ਕੇ ਸੰਬੋਧਨ ਕੀਤਾ ਗਿਆ ਸੀ। ਇਸ ਤੋਂ ਇਲਾਵਾ ਭਾਰਤ ਦੇ ਜਿਹੜੇ ਰੱਖਿਆ ਮੰਤਰੀ ਨੇ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ। ਭਾਰਤ ਦੇ ਰੱਖਿਆ ਮੰਤਰੀ ਦੇ ਵੱਲੋਂ ਹੁਣ ਸੀਡੀਐਸ ਮੁਖੀ ਜਿਹੜੇ ਨੇ ਅਨਿਲ ਚੌਹਾਨ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਤੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕਿਸੇ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਭਾਰਤ ਜੁੜ ਚੁੱਕਿਆ ਹੈ, ਕਿਉਂਕਿ ਲਗਾਤਾਰ ਇੰਡੀਅਨ ਨੇਵੀ ਵੀ ਜਿਹੜੀ ਹੈ ਅਰਬ ਸਾਗਰ ਦੇ ਵਿੱਚ ਆਪਣੀਆਂ ਮਿਸਾਈਲਾਂ ਦੇ ਨਿਰੀਖਣ ਕਰ ਰਹੀ ਹੈ। ਤੇ ਹੁਣ ਭਾਰਤੀ ਫੌਜ ਦੇ ਵੱਲੋਂ ਬਾਰਡਰ ਦੇ ਉੱਤੇ ਜਿਹੜਾ ਹੈ ਆਪਣਾ ਯੁੱਧ ਅਭਿਆਸ ਸ਼ੁਰੂ ਕਰ ਦਿੱਤਾ ਗਿਆ ਹੈ। ਅਰਜਨ ਟੈਂਕ ਜਿਹੜਾ ਨੇ ਉਹ ਦੌੜਾ ਕੇ ਦੇਖੇ ਜਾ ਰਹੇ ਨੇ। ਇਸ ਤੋਂ ਇਲਾਵਾ ਮਿਸਾਈਲ ਦੇ ਨਿਰੀਖਣ ਜਿਹੜਾ ਨੇ ਉਹ ਲਗਾਤਾਰ ਭਾਰਤੀ ਫੌਜ ਜੈਸਲਮੇਰ ਬਾਰਡਰ ਦੇ ਉੱਤੇ ਕਰਦੀ ਹੋਈ ਨਜ਼ਰ ਆ ਰਹੀ ਹੈ। ਤੇ ਸਭ ਦੇ ਦਰਮਿਆਨ ਪੰਜਾਬ ਤੇ ਹਿਮਾਚਲ ਦੇ ਤਿੰਨ ਡੈਮਾਂ ਦੀ ਸੁਰੱਖਿਆ ਜਿਹੜੀ ਹੈ ਉਹ ਵੀ ਵਧਾ ਦਿੱਤੀ ਗਈ ਹੈ, ਜਿਸ ਦੇ ਵਿੱਚ ਪੌਂਗ ਡੈਮ, ਥੀਰ ਡੈਮ ਤੇ ਭਾਖੜਾ ਨੰਗਲ ਡੈਮ ਹੈ। ਕਿਉਂਕਿ ਮੋਸਟਲੀ ਇਸੇ ਗੱਲ ਦਾ ਅੰਦਾਜ਼ਾ ਲੱਗਦਾ ਹੈ ਕਿ ਜਦੋਂ ਵੀ ਕਿਸੇ ਦੋ ਮੁਲਕਾਂ ਦੇ ਵਿੱਚ ਇਸ ਤਰੀਕੇ ਦੀ ਜੰਗ ਲੱਗਦੀ ਹੈ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਟਾਰਗੇਟ ਹੀ ਉਸਾਂ ਚੀਜ਼ਾਂ ਨੂੰ ਕੀਤਾ ਜਾਂਦਾ ਜਿਸ ਦੇ ਨਾਲ ਲੋਕ ਪ੍ਰਭਾਵਿਤ ਹੋਣ, ਕਿਉਂਕਿ ਸਿਵਿਲੀਅਨਸ ਦੇ ਉੱਤੇ ਕਿਸੇ ਤਰੀਕੇ ਦੇ ਨਾਲ ਵੀ ਸਿੱਧਾ ਜਿਹੜਾ ਹੈ ਅਟੈਕ ਉਹ ਨਹੀਂ ਕਰ ਸਕਦੇ ਦੋਹਾਂ ਮੁਲਕਾਂ ਦੀ ਫੌਜ ਜਿਹੜੀ ਹੈ। ਤੇ ਸਭ ਦੇ ਦਰਮਿਆਨ ਹੁਣ ਖਬਰਾਂ ਇਹ ਚੱਲ ਰਹੀਆਂ ਨੇ ਕਿ ਭਾਰਤੀ ਫੌਜ ਜਿਹੜੀ ਆ ਉਹ ਲਗਾਤਾਰ ਨਿਰੀਖਣ ਕਰ ਰਹੀ ਹੈ ਮਿਸਾਈਲਾਂ ਦੇ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵਿੱਚ ਵੀ ਕੱਲ ਤੋਪ ਚਲਾਉਣ ਦੀਆਂ ਜਿਹੜੀਆਂ ਵੀਡੀਓਜ਼ ਹੈ, ਤੋਪ ਦੇ ਨਿਰੀਖਣ ਕਰਨ ਦੀਆਂ ਵੀਡੀਓਜ਼ ਹੈ, ਉਹ ਨਿਕਲ ਕੇ ਆਈਆਂ। ਇੰਡੀਅਨ ਨੇਵੀ ਜਿਹੜੀ ਹੈ, ਜਲ ਸੈਨਾ, ਉਹ ਲਗਾਤਾਰ ਜਿਹੜਾ ਅਰਬ ਸਾਗਰ ਦੇ ਵਿੱਚ ਮਿਸਾਈਲਾਂ ਦੀ ਦੂਰੀ, ਜਿਹੜੀ ਦੂਰ ਸ਼ਮਤਾ ਵਾਲੀਆਂ ਮਿਸਾਈਲਾਂ ਨੇ, ਇਸ ਤੋਂ ਇਲਾਵਾ ਬੈਲਿਸਟਿਕ ਮਿਸਾਈਲਾਂ ਨੇ, ਉਹਨਾਂ ਦਾ ਨਿਰੀਖਣ ਕਰਦੀ ਨਜ਼ਰ ਆ ਰਹੀ ਹੈ। ਤੇ ਹੁਣ ਜਿਹੜੀਆਂ ਤਸਵੀਰਾਂ ਆਈਆਂ ਨੇ ਇਹ ਜਿਹੜਾ ਜੈਸਲਮੇਰ ਬਾਰਡਰ ਹੈ ਰਾਜਸਥਾਨ ਦਾ, ਉੱਥੋਂ ਆਈਆਂ ਨੇ, ਜਿੱਥੇ ਲਗਾਤਾਰ ਯੁੱਧ ਅਭਿਆਸ ਜਿਹੜਾ ਹੈ ਉਹ ਭਾਰਤੀ ਫੌਜ ਕਰਦੀ ਦਿਖਾਈ ਦੇ ਰਹੀ ਹੈ। ਤੇ ਉਧਰ ਦੂਸਰੇ ਪਾਸੇ ਦੀ ਜੇਕਰ ਗੱਲ ਕਰੀਏ ਤਾਂ ਰਾਜਨਾਥ ਸਿੰਘ ਜਿਹੜੇ ਭਾਰਤ ਦੇ ਰੱਖਿਆ ਮੰਤਰੀ ਨੇ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਸੀਡੀਐਸ, ਚੀਫ ਡਿਫੈਂਸ ਸਟਾਫ ਦੇ ਆਗੂ ਜਿਹੜੇ ਨੇ ਅਨਿਲ ਚੌਹਾਨ, ਉਹਨਾਂ ਦੇ ਨਾਲ ਭਾਰਤੀ ਫੌਜ ਦੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੇ ਨਾਲ ਮੀਟਿੰਗ ਜਿਹੜੀ ਹੈ ਲਗਾਤਾਰ ਰਾਜਨਾਥ ਸਿੰਘ ਦੀ ਚੱਲ ਰਹੀ ਹੈ ਪਿਛਲੇ ਕਈ ਘੰਟਿਆਂ ਤੋਂ। ਤਾਂ ਅਚਾਨਕ ਹੀ ਜਿਹੜਾ ਹੈ ਮੀਟਿੰਗ ਵੀ ਸੱਦੀ ਗਈ ਹੈ। ਉਸ ਸਭ ਦੇ ਦਰਮਿਆਨ ਹੁਣ ਪਾਕਿਸਤਾਨ ਜਿਹੜਾ ਬੁਖਲਾਹਟ ਦੇ ਵਿੱਚ ਦਿਖ ਰਿਹਾ। ਅੱਜ ਪਾਕਿਸਤਾਨ ਦੇ ਰੇਲ ਮੰਤਰੀ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ 130 ਪਰਮਾਣੂ ਬੰਬ ਅਸੀਂ ਨੁਮਾਇਸ਼ ਦੇ ਲਈ ਨਹੀਂ ਰੱਖੇ, ਅਸੀਂ ਦੇਖਣ ਦੇ ਲਈ ਨਹੀਂ ਰੱਖੇ, ਅਸੀਂ ਲੋਕਾਂ ਨੂੰ ਦਿਖਾਉਣ ਦੇ ਲਈ ਨਹੀਂ ਰੱਖੇ। ਉਹਨਾਂ ਨੇ ਕਿਹਾ ਕਿ ਕਿਸੇ ਹੋਰ ਮੁਲਕ ਦੇ ਲਈ ਨਹੀਂ ਰੱਖੇ, ਬਲਕਿ ਇਹ ਭਾਰਤ ਦੇ ਲਈ ਰੱਖੇ ਨੇ। ਜਿਵੇਂ ਭਾਰਤ ਸਾਡੀ ਸਰਜ਼ਮੀਂ, ਸਾਡੀ ਸਰਹੱਦ ਨੂੰ ਛੂਏਗਾ ਤੇ ਨਾਲ ਦੀ ਨਾਲ 130 ਜਿਹੜੇ ਪਰਮਾਣੂ ਬੰਬ ਨੇ ਜਾਂ ਫਿਰ ਕਹਿ ਦਈਏ ਮਾਰੂ ਬੰਬ ਨੇ, ਉਹ ਭਾਰਤ ਦੇ ਉੱਤੇ ਚਲਾ ਦਿੱਤੇ ਜਾਣਗੇ। ਤਾਂ ਇਸ ਤਰੀਕੇ ਦੀਆਂ ਗਿੱਦੜ ਧਮਕੀਆਂ ਪਾਕਿਸਤਾਨ ਦੇ ਸਿਆਸਤਦਾਨ ਲਗਾਤਾਰ ਦਿੰਦੇ ਆ ਰਹੇ ਨੇ। ਜੇਕਰ ਪਾਕਿਸਤਾਨ ਦੇ ਰੱਖਿਆ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਾਫੀ ਵਿਵਾਦਿਤ ਬਿਆਨ ਉਹਨਾਂ ਨੇ ਦਿੱਤਾ ਹੈ। ਉਹਨਾਂ ਦੇ ਵੱਲੋਂ ਇੱਕ ਇੰਟਰਨੈਸ਼ਨਲ ਮੀਡੀਆ ਦੇ ਨਾਲ ਇੰਟਰਵਿਊ ਦੇ ਦੌਰਾਨ ਇਹ ਕਿਹਾ ਗਿਆ ਹੈ ਕਿ ਜਦੋਂ ਮੀਡੀਆ ਦੇ ਵਿੱਚ ਪੱਤਰਕਾਰ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਿ ਤੁਹਾਡੇ ਤੇ ਇਲਜ਼ਾਮ ਲੱਗਦੇ ਕਿ ਤੁਸੀਂ ਅੱਤਵਾਦ ਨੂੰ ਫੰਡਿੰਗ ਕਰਦੇ ਹੋ, ਤਾਂ ਉਹਨਾਂ ਨੇ ਇਸ ਗੱਲ ਨੂੰ ਵੀ ਕਬੂਲਿਆ। ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਉਪ ਪ੍ਰਧਾਨ ਮੰਤਰੀ ਦੀ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਹਮਲਾ ਕੀਤਾ ਹੈ ਇਹ ਕੋਈ ਅੱਤਵਾਦੀ ਨਹੀਂ, ਬਲਕਿ ਸੁਤੰਤਰਤਾ ਸੈਨਾਨੀ ਨੇ, ਜਿਨ੍ਹਾਂ ਦੇ ਵੱਲੋਂ ਇਹ ਅਟੈਕ ਜਿਹੜਾ ਉਹ ਪਹਿਲਗਾਮ ਦੇ ਵਿੱਚ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਫਰੀਡਮ ਫਾਈਟਰਸ ਨੇ, ਇਹ ਆਜ਼ਾਦੀ ਘੁਲਾਟੀਏ ਨੇ, ਆਜ਼ਾਦੀ ਦੇ ਲਈ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ, ਅੱਤਵਾਦੀ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤੇ ਉੱਥੇ ਹੀ ਕੱਲ ਜਿਹੜੇ ਭੁੱਟੋ ਸਾਹਿਬ ਨੇ, ਪਾਕਿਸਤਾਨ ਦੇ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੇਕਰ ਸਿੰਧ ਨਹਿਰ ਦੇ ਵਿੱਚ ਭਾਰਤ ਪਾਣੀ ਰੋਕਦਾ ਹੈ ਤਾਂ ਪਾਣੀ ਦੀ ਥਾਂ ਤੇ ਭਾਰਤੀਆਂ ਦੇ ਖੂਨ ਦੀ ਨਹਿਰ ਵਗਾ ਦਾਂਗੇ। ਤਾਂ ਹੁਣ ਜਿਹੜਾ ਰੇਲ ਮੰਤਰੀ ਹੈ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਜੇਕਰ ਭਾਰਤ ਸਾਡੀ ਸਰਜ਼ਮੀਂ, ਸਾਡੀ ਬਾਰਡਰ ਤੱਕ ਪਹੁੰਚਦਾ ਹੈ ਤਾਂ ਜਿਹੜੀ ਮਿਸਾਈਲਾਂ ਨੇ, ਬੰਬ ਨੇ 130, ਉਹਨਾਂ ਦਾ ਇਸਤੇਮਾਲ ਜਿਹੜਾ ਭਾਰਤ ਤੇ ਕੀਤਾ ਜਾਏਗਾ। ਸਿਰਫ ਭਾਰਤ ਦੇ ਲਈ ਹੀ ਇਹਨਾਂ ਮਿਸਾਈਲਾਂ ਨੂੰ, ਇਹਨਾਂ ਬੰਬਾਂ ਨੂੰ ਰੱਖਿਆ ਹੋਇਆ ਹੈ। ਤਾਂ ਲਗਾਤਾਰ ਭਾਰਤ ਦੀਆਂ ਕਾਰਵਾਈਆਂ ਤੋਂ ਪਾਕਿਸਤਾਨ ਬੁਖਲਾਂਦਾ ਦਿਖਾਈ ਦੇ ਰਿਹਾ ਹੈ ਤੇ ਪਾਕਿਸਤਾਨ ਦੀਆਂ ਇਹਨਾਂ ਹਰਕਤਾਂ ਤੋਂ ਹੁਣ ਭਾਰਤ ਦੇ ਵਿੱਚ ਵੀ ਯੁੱਧ ਅਭਿਆਸ ਜਿਹੜੇ ਨੇ ਸ਼ੁਰੂ ਹੋ ਗਏ ਨੇ। ਭਾਰਤ ਦੀ ਜਲ ਸੈਨਾ ਜਿਹੜੀ ਹੈ, ਇੰਡੀਅਨ ਨੇਵੀ, ਉਸ ਦੇ ਵੱਲੋਂ ਅਰਬ ਸਾਗਰ ਦੇ ਵਿੱਚ ਅੱਜ ਦੂਰ ਦੇ ਮਾਰ ਕਰਨ ਵਾਲੀਆਂ ਮਿਸਾਈਲਾਂ ਦਾ ਨਿਰੀਖਣ ਕੀਤਾ ਗਿਆ। ਇਸ ਤੋਂ ਇਲਾਵਾ ਜੈਸਲਮੇਰ ਦੇ ਵਿੱਚ ਭਾਰਤੀ ਫੌਜ ਆਪਣੀ ਅਰਜਨ ਟੈਂਕ ਜਿਹੜੀ ਹੈ ਰੇਤ ਦੇ ਟਿੱਬਿਆਂ ਦੇ ਉੱਤੇ ਦੜਾਉਂਦੀ ਹੋਈ ਨਜ਼ਰ ਆਈ ਹੈ। ਉਸ ਦੇ ਵੱਲੋਂ, ਫੌਜ ਦੇ ਵੱਲੋਂ ਜਿਹੜਾ ਹੈ ਜੈਸਲਮੇਰ ਬਾਰਡਰ ਦੇ ਉੱਤੇ ਯੁੱਧ ਅਭਿਆਸ ਕੀਤਾ ਗਿਆ, ਯੁੱਧ ਦਾ ਅਭਿਆਸ ਕੀਤਾ ਗਿਆ। ਤੇ ਉਧਰ ਪੰਜਾਬ ਦੇ ਵਿੱਚ ਵੀ ਹੁਣ BSF ਦੇ ਵੱਲੋਂ ਕਿਸਾਨਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਤਾਰ ਪਾਰ ਜਿਨ੍ਹਾਂ ਦੀ ਖੇਤੀ ਹੈ, ਜਿਨ੍ਹਾਂ ਦੇ ਖੇਤ ਨੇ, ਉਹ ਸਾਰੇ ਹੀ ਆਪਣੀ ਫਸਲ 2 ਦਿਨਾਂ ਦੇ ਤਹਿਤ ਕੱਟ ਲੈਣ। ਤਾਂ ਅੱਜ ਪਹਿਲਾ ਦਿਨ ਜਿਹੜਾ ਉਸ ਹੁਕਮਾਂ ਨੂੰ ਹੋ ਗਿਆ, ਕੱਲ ਦੂਸਰਾ ਦਿਨ ਹੋ ਜਾਏਗਾ। ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਕਿ ਕੀ ਹੋਏਗਾ। ਤੇ ਅੱਜ ਪਾਕਿਸਤਾਨ ਦੇ ਨਾਗਰਿਕਾਂ ਨੂੰ ਆਪਣੇ ਮੁਲਕ ਵਾਪਸ ਜਾਣ ਦਾ ਆਖਰੀ ਦਿਨ ਸੀ। ਸੈਂਕੜੇ ਦੀਆਂ ਗਿਣਤੀ ਦੇ ਵਿੱਚ ਹੁਣ ਲਾਈਨਾਂ ਬਾਘਾ ਬਾਰਡਰ ਦੇ ਉੱਤੇ ਲੱਗੀਆਂ ਦਿਖਾਈ ਦੇ ਰਹੀਆਂ ਨੇ ਤੇ ਵੱਡੇ ਐਕਸ਼ਨ ਦੀ ਤਿਆਰੀ ਜਿਹੜੀ ਆ ਉਹ ਇਹਨਾਂ ਗਤੀਵਿਧੀਆਂ ਤੋਂ ਨਜ਼ਰ ਆ ਰਹੀ ਹੈ। ਦੇਸ਼ ਦੇ ਰੱਖਿਆ ਮੰਤਰੀ CDS Anil Chauhan ਦੇ ਨਾਲ ਚੀਫ ਡਿਫੈਂਸ ਸਟਾਫ ਦੇ ਜਿਹੜੇ ਮੁਖੀ ਨੇ, ਉਹਨਾਂ ਦੇ ਨਾਲ ਮੀਟਿੰਗ ਕਰਦੇ ਨਜ਼ਰ ਆ ਰਹੇ ਨੇ। ਪਿਛਲੇ ਲੰਬੇ ਚਿਰ ਤੋਂ ਇਹ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ। ਤਾਂ ਜੇਕਰ ਮਾਹਰਾਂ ਦਾ ਮੰਨੀਏ ਤਾਂ ਕਹਿਣਾ ਮਾਹਰਾਂ ਦਾ ਇਹ ਹੈ ਕਿ ਕਿਸੇ ਸਮੇਂ ਵੀ ਕੋਈ ਵੱਡੀ ਹਲਚਲ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਕਿਸੇ ਸਮੇਂ ਵੀ ਜਿਹੜਾ ਹੈ ਉਹ ਯੁੱਧ ਦੀ ਇਹ ਸਥਿਤੀ ਜਿਹੜੀ ਆ ਦੋਹਾਂ ਮੁਲਕਾਂ ਦੇ ਵਿੱਚ ਬਣ ਸਕਦੀ ਹੈ। ਪਾਕਿਸਤਾਨ ਲਗਾਤਾਰ ਗਿੱਦੜ ਧਮਕੀਆਂ ਦਿੰਦਾ ਨਜ਼ਰ ਆ ਰਿਹਾ ਹੈ, ਪਰ ਭਾਰਤ ਵੀ ਆਪਣੀ ਪੂਰਨ ਸ਼ਕਤੀ, ਭਾਰਤੀ ਫੌਜ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਵੀ ਲਗਾਤਾਰ ਕਰਦੇ ਨਜ਼ਰ ਆ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਰਾਜਸਥਾਨ ਤੋਂ ਸਾਹਮਣੇ ਆ ਰਹੀ ਹੈ।